ਜਿੰਦੀ ਪਹਿਲਵਾਨ ਗੱਡੀ ਘਟਣ ਗਿਆ ਸੀ ਆ ਗੁਰਾਮ ਸਿੰਘ ਤੇ ਸਤਵੀਰ ਉਹਦੇ ਪਿੱਛੇ ਪੈ ਗਿਆ ਰਸਤੇ ਜੀ ਗੱਡੀ ਦੇ ਪਿੱਛੇ ਤੇ ਅੱਗੇ ਮੋਟਰਸਾਈਕਲ ਆ ਕੇ ਉਹਨਾਂ ਨੇ ਭੁੱਲੇ ਦੇ ਗੋਲੀਆਂ ਮਾਰੀਆਂ ਮੈਂ ਵੇਖਿਆ ਕਿ ਮੇਰੇ ਚਾਚਾ ਬੋਟੇ ਤੇ ਸਤਵੀਰ ਆਇਆ ਹੈ ਦੋ ਜਣੇ ਆਏ ਸਤਵੀਰ ਵਿੱਚੋਂ ਕੁਛ ਪੁੱਛਿਆ ਨਹੀਂ ਆ ਨਾ ਆ ਵੀ ਕੀ ਕੁਝ ਨਹੀਂ ਪੁੱਛਿਆ ਉਹਨਾਂ ਨੇ ਕੱਢ ਕੇ ਚਾਰ ਪੈਰ ਸਿੱਧਾ ਨਾਲ ਪਾਟੇ ਮਾਰਦੇ ਆ ਚਾਰ ਪੰਜ ਮਾਰੀ ਉਹਨਾਂ ਨੇ ਮੇਰੇ ਸਾਹਮਣੇ ਪੁਲਿਸ ਨੇ ਪਤੀ ਮੁਗਈ ਆਹੀ ਥਾਣੇ ਲੈ ਕੇ ਗਏ ਤੇ ਉਹਨਾਂ ਨੇ ਸਾਨੂੰ ਹਸਪਤਾਲ ਭੇਜ ਦੇ। ਉਹ ਆਪਣੇ ਬੇਟੇ ਨੂੰ ਲੈਣ ਗਿਆ ਸਕੂਲੋਂ ਤੇ ਇਹਨਾਂ ਇਹਨਾਂ ਨਾਲ ਲਾਗਦਾ ਜਲਦੀ ਹੀ ਬੜੇ ਜੇਰ ਕੋ ਤੇ ਇਹਨਾਂ ਅੱਜ ਉਹਨੂੰ ਖਿੱਚ ਗਏ ਤੇ ਅੰਦਰ ਲਾਰਟ ਇੰਸਟਾਲ ਦੇ ਦਾ ਠੂਏ ਦਾ ਕੰਮ ਆ ਤੇ ਲਾਰਟ ਇੰਸਟਾਲ ਚ ਲੈ ਗਏ ਨਾ ਦਾਤਰ ਮਾਰ ਮਾਰ ਕੇ ਸਾਰਾ ਹੀ ਬਾਟੇ ਤੇ ਆ ਇਹ ਦੋ ਤਰ੍ਹਾਂ ਦਾ ਝਗੜਾ ਹੋਇਆ ਵਾ ਆਪਸ ਵਿੱਚ ਮੱਲਵਕ ਗਨਸ਼ਾਟ ਹੋਇਆ ਵਾ ਤੋਂ ਫੋਨ ਸਾਨੂੰ ਮਿਲੇ ਆ ਗੋਲੀ ਚੱਲੀ ਆ ਜਿਹਦੇ ਵਿੱਚ ਇੱਕ ਆਪਣੇ ਵਿਅਕਤੀ ਹੈਗਾ ਗੁਰਮੀਤ ਸਿੰਘ ਭੋਲਾ ਜਿਹੜਾ ਜ਼ਖਮੀ ਹੋਇਆ ਵਾ ਠੀਕ ਹੈ ਜੀ ਇਹਦੇ ਇਹਦੇ ਜਿਹੜਾ ਮਤਲ ਗਨਸ਼ਾਟ ਦੇ ਨਾਲ ਇਨਜਰਟ ਹੋਇਆ ਵਾ ਅਸੀਂ ਸਰ ਕੀ ਨਾਮ ਹੈ ਕੀ ਕਿਸ਼ੂ ਹੈ ਮੇਰਾ ਸੰਜੀਤ ਕੁਮਾਰ ਨਾਮ ਹੈ ਜੀ ਕੀ ਕਿਹੜੇ ਇਲਾਕੇ ਦੀ ਬਾਤ ਹੈ ਨਾ ਇੱਕ ਨਾਨਕਪੁਰੇ ਰੋਡ 'ਚ ਆ ਰਹਿੰਦਾ ਜੀ ਹੋਇਆ ਕੀ ਸੀਗਾ ਮੇਰਾ ਭੋਲੇ ਦਾ ਮੈਂ ਭੋਲੇ ਦੇ ਮਾਸੀ ਦਾ ਮੁੰਡਾ ਐ ਤੇ ਜਿੰਦੀਪ ਲਵਾਨ ਗੱਡੀ ਘੱਟਣ ਗਿਆ ਸੀ ਆ ਗੋਦਾਮ ਤੋਂ ਤੇ ਸਤਵੀਰ ਉਹਦੇ ਪਿੱਛੇ ਪੈ ਗਿਆ ਰਸਤੇ ਜੀ ਗੱਡੀ ਦੇ ਪਿੱਛੇ ਤੇ ਅੱਗੇ ਮੋਟਰਸਾਈਕਲ ਆ ਕੇ ਉਹਨਾਂ ਨੇ ਭੁੱਲੇ 'ਤੇ ਗੋਲੀਆਂ ਮਾਰੀ ਜੀ ਹੋਰ ਬੰਦੇ ਕਿਹੜਾ ਗੋਲੀਆਂ ਸਤਵੀਰ ਜੀਗਾ ਜੀ ਕੇ ਸਤਵੀਰ ਕੋਲ ਸਤਵੀਰ ਪਹਿਲੇ ਵੀ ਭੁੱਲੇ ਨਾਲ ਲੱਗਦਾ ਜੀ ਇਹ ਤੇ ਪਹਿਲੇ ਵੀ ਇਹਨਾਂ ਭੁੱਲੇ ਨਾਲ ਕਾਫੀ ਲੜਾਈ ਝਗੜਾ ਕੀਤਾ ਪਹਿਲੇ ਵੀ ਇਹਨਾਂ ਨਾਲ ਕੇਸ ਚੱਲਿਆ ਜੀ ਤੇ ਕਿੰਨੇ ਦਾ ਟਾਈਮ ਸੀ ਇਹ ਸਵੇਰੇ ਹੈਗਾ ਜੀ ਕੋਈ 11:30 ਵਜੇ ਟਾਈਮ ਸੀ ਕਿੰਨੀ ਗੋਲੀਆਂ ਚੱਲੀ ਇਹ ਕਿੰਨੇ ਚਾਰ ਪੰਜ ਗੋਲੀਆਂ ਮਾਰੀ ਚਾਰ ਪੰਜ ਗੋਲੀਆਂ ਮਾਰੀ ਪੋਲ ਨੇ ਕੱਲ ਨੂੰ ਮੱਝੀ ਲੱਤਾਂ ਗੋਲੀਆਂ ਵੱਜੀ ਸੀ ਪੁਲਿਸ ਤਾਂ ਕ੍ਰੈਪਸ ਪਹੁੰਚੀ ਨੀ ਮੋਕੇ ਪੁਲਿਸ ਨਹੀਂ ਪਹੁੰਚੀ ਮੋਕੇ ਆਈ ਥਾਣੇ ਲੈ ਕੇ ਗਏ ਤੇ ਉਹਨਾਂ ਨੇ ਸਾਨੂੰ ਹਸਪੀਟਲ ਭੇਜਤਾ ਜੀ ਕਿੰਨੇ ਵਜੇ ਕੌਲੇ ਚਲੇ ਗਏ ਹਾਂਜੀ ਕਿੰਨੇ ਵਜੇ ਚਲੇ ਗਏ ਕੋਈ 11:00 ਵਜੇ ਟਾਈਮ ਸੀ ਜੀ ਸੀਸੀਟੀਵੀ ਵੀ ਹੈਗੀ ਸਾਹ ਕਿਹੜਾ ਲਾਗੇ ਸੀਸੀਟੀਵੀ ਕੰਮ ਕਰਾਉਣਾ ਹੈ ਪਿਛਦਾ ਹੀ ਮਾਮਲਾ ਸੀ ਪ੍ਰਾਣ ਨੰਜੀ ਸੀਗੀ ਜੀ ਕੀ ਮੰਗਤੀ ਕਰਦੇ ਮੰਗਾਂ ਸੀ ਕਰਦੇ ਕਿ ਇਨਸਾਫ ਜਾਂਦੇ ਉਹਨਾਂ ਨਾਲ ਆ ਕੇ ਸਿੱਧੀਆਂ ਗੋਲੀਆਂ ਮਾਰੀ ਜੀ ਭਾਈ ਤੇ ਦੋਨਾਂ ਦਾ ਕੁਝ ਪੁੱਛਿਆ ਨਹੀਂ ਕੁਝ ਗਿਣਿਆ ਨਹੀਂ ਕੀ ਕੰਮ ਕੀ ਗੱਲ ਹੈਗੀ ਕੀ ਗੱਲ ਨਹੀਂ ਹੈਗੀ ਜੀ ਸਿੱਧੀ ਆਏ ਸਿੱਧੀ ਉਹਨਾਂ ਗੋਲੀਆਂ ਮਾਰਦੀਆਂ ਲੱਤਾਂ ਜੀ ਉਹਨਾਂ ਨਾਲ ਤੇ ਉਹਨਾਂ ਨੇ ਚਾਰ ਪੰਜ ਗੋਲੀਆਂ ਮਾਰੀਆਂ ਪੰਜ ਗੋਲੀਆਂ ਲੱਗੀਆਂ ਲੱਤਾਂ ਜੀ ਭਾਈ ਪੋਜੀਸ਼ਨ ਖਰਾਬ ਹੈ ਜੀ ਤੇ ਹੁਣ ਪਤਾ ਨਹੀਂ ਦੇਖੋ ਅੱਗੇ ਕੀ ਹੁੰਦਾ ਜੀ ਜੀ ਲਈ ਉਹਨਾਂ ਦੀ ਸਾਰੇ ਬੰਦੇ ਮੇਰਾ ਨਿਸ਼ੂ ਕਿਹੜੇ ਲੱਗੇ ਜਾਂਦੇ ਨੇ ਨਾਮ ਨੇ ਕੋਲੇ ਕੀ ਗੱਲ ਹੋਈ ਸਰ ਗੱਲ ਇਹ ਹੋਈ ਕਿ ਆ ਮੈਂ ਆਨਿਆ ਗੱਡੀ ਲੈ ਕੇ ਆਪਣਾ ਆਪਣੀ ਭੈਣ ਨੂੰ ਲੈ ਕੇ ਤੇ ਮੈਂ ਵੇਖਿਆ ਕਿ ਮੇਰੇ ਚਾਚਾ ਕੋਲੋਤੇ ਤੇ ਸਤਵੀਰ ਆਇਆ ਹੈ ਦੋ ਜਣੇ ਆਏ ਸਤਵੀਰ ਵਿਚੋਂ ਕੁਛ ਪੁੱਛਿਆ ਨਹੀਂ ਆ ਨਾ ਆ ਵੀ ਕੀ ਆ ਕੁਛ ਨਹੀਂ ਪੁੱਛਿਆ ਇਹਨਾਂ ਨੇ ਕੱਢ ਕੇ ਚਾਰ ਪੈਰ ਸਿੱਧਾ ਨਾਲ ਪੱਟ ਤੇ ਮਾਰਦੇ ਆ ਚਾਰ ਪੰਜ ਮਾਰੀ ਇਹਨਾਂ ਨੇ ਮੇਰੇ ਸਾਹਮਣੇ ਤੇ ਉਹ ਬੜੇ ਜੋ ਬੜੀ ਸੀਰੀਅਸ ਹਾਲ ਚਾਹ ਗਿਆ ਇਸ ਟਾਈਮ ਪਿਛਲੇ ਸਾਲ ਵੀ ਇਹ ਅਸੀਂ ਗੱਲ ਹੋਈ ਉਦੋਂ ਵੀ ਨਹੀਂ ਕੋਈ ਸੁਣਿਆ ਅੱਜ ਕੀ ਵੀ ਗੱਲ ਹੋਈ ਆ ਪਿਛਲੇ ਸਾਲ ਵੀ ਪਾਰੀਆਂ ਤੁਹਾਡੇ ਚਾਚੇ ਦਾ ਕੀ ਨਾਮ ਗੁਰਮੀਤ ਭੋਲਾ ਉਹ ਕੀ ਕੰਮ ਕਰਦੇ ਸਵਾਸੇ ਭਾਈ ਸਵਾਸੇਵਾ ਕਰਦੇ ਉਹਨਾਂ ਨੇ ਜੰਮੀ ਵੀ ਗਿਆ ਆਪਣਾ ਇਲੈਕਟ੍ਰੋਨਿਕ ਸ਼ਾਪ ਵੀ ਗਿਆ ਜਿਹੜੀ ਦੂਜੀ ਪਾਰਟੀ ਤੋਂ ਵੀਰ ਉਹਨਾਂ ਦਾ ਜ਼ੈਰੋ ਵੀ ਸੀਰੀਅਸ ਹੱਸਦੇ ਆ ਸੀਰੀਅਸ ਆ ਉਹਨਾਂ ਦਾ ਕੀ ਨਹੀਂ ਪਤਾ ਬਾਕੀ ਵਜਾ ਕੀ ਵਜਾ ਕੀ ਪ੍ਰਾਣੀ ਰੰਗੀ ਸੀ ਕੋਈ ਗੱਲ ਗੱਲ ਕੋਈ ਵੀ ਨਹੀਂ ਹੋਈ ਇਹਨਾਂ ਨੂੰ ਕੁਝ ਪੁੱਛਿਆ ਨਹੀਂ ਸਾਹਮਣੇ ਆਈ ਹਾਂਜੀ ਆਈ ਏ ਹਾਂਜੀ ਹਾਂਜੀ ਕੁਝ ਮੌਕੇ ਤੇ ਪੁੱਛੀ ਕੁਝ ਮਾਰਾ ਗੋਲੀਆਂ ਦੇ ਹੱਥ ਪਿੱਛਾ ਦਾ ਘੜੀ ਕਰਦੀ ਸ਼ਿਕਾਇਤ ਕੀਤੀ ਕੰਨੀ ਹਾਂਜੀ ਕੀਤੀ ਮੰਗ ਸਾਫ ਮੰਗੀ ਮੰਗੇ ਆ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ ਜਿਨ੍ਹਾਂ ਨੇ 4-5 ਨਾਲ ਲਹਿਗੇ ਆ ਜੜੇ ਬਿੱਕਾ ਹੋ ਗਿਆ ਤਾਰ ਹੋ ਗਿਆ ਸਤਵੀਰ ਹੋ ਗਿਆ ਇਹਨਾਂ ਨੂੰ ਜੇਲ੍ਹ ਕਿ ਦਿੱਤੀ ਜਾਵੇ ਆਈ ਆ ਦੀ ਮੰਗ ਕੀ ਤੁਹਾਡੇ ਕੋਈ ਮੰਗ ਨਹੀਂ ਗਈ ਹੁੰਦਾ ਕਰਦੀ ਬੰਦ ਹੋਈ ਜਾਵੇ ਮਹੱਲੇ ਚ ਇਹਨਾਂ ਨੇ ਬੜਾ ਤੰਗ ਕੀਤਾ ਤੁਹਾਨੂੰ ਪਿਛਲੇ ਸਾਲ ਵੀ ਤੰਗ ਕੀਤਾ ਐਸਟੀਫੇ ਸਾਹ ਨੂੰ ਤੰਗ ਕਰ ਰਹੇ ਤੇ ਇਹਨਾਂ ਨੂੰ ਬਾਤ ਕੀਤਾ ਕਿੰਨੇ ਦਾ ਟਾਈਮ ਸੀ ਫਿਰ ਜਦੋਂ ਗੋਲੀਆਂ ਚੱਲੀਆਂ 11 ਵਜੇ 11 ਵਜੇ 11 ਕਰ ਵਜੇ ਜਦ ਰੋਗ ਸਿੰਘ ਕਿਹੜਾ ਇਲਾਕਾ ਹੈ ਟਪਈ ਰੋਡ ਪਿੰਡ ਚਬਾਲ ਹਾਂਜੀ ਹਾਂਜੀ ਕੀ ਗੱਲ ਹੈ ਮੇਰੇ ਬ੍ਰਦਰ ਆ ਉਹ ਆਪਣੇ ਬੇਟੇ ਨੂੰ ਲੈਣ ਗਿਆ ਸਕੂਲ ਨੂੰ ਤੇ ਇਹਨਾਂ ਇਹਨਾਂ ਨਾਲ ਲਾਕਡਾਊਨ ਜਲਦੀ ਹੀ ਬੜੇ ਜਿਰ ਤੋਂ ਤੇ ਇਹਨਾਂ ਅੱਜ ਉਹਨੂੰ ਖਿੱਚ ਕੇ ਤੇ ਅੰਦਰ ਲਾਟਰੀ ਸਟਾਲ ਦੇ ਦਾ ਜੂਏ ਦਾ ਕੰਮ ਆ ਤੇ ਲਾਟਰੀ ਸਟਾਲ 'ਚ ਲੈ ਗਏ ਆ ਤੇ ਦਾਤਰ ਮਾਰ ਮਾਰ ਕੇ ਸਾਰਾ ਹੀ ਵੱਢ ਕੇ ਧਾਉ ਨਾ ਤੇਰੇ ਦਾ ਨਾਂ ਕੀ ਹੈ ਸੱਤ ਬੀਜ ਸਿੰਘ ਜਿਹੜਾ ਜਿਹਨਾਂ ਨਾਲ ਲਾਈ ਹੋ ਉਹਨਾਂ ਨੂੰ ਗਰਮੀਰ ਭੋਲਾ ਭਜੀ ਕੀ ਹੋਣੀ ਪੂਰਾ ਕਰਨ ਦੀ ਪੂਰਾ ਇਹਨਾਂ ਜਿਹੀ ਹਾਂਜੀ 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 ਕਿੰਨਿਆ ਕਿ ਸੱਟਾਂ ਲੱਗੀਆਂ ਵਾ ਵਾ ਕਾਫੀ ਅਜੀ ਲੱਤ ਵੀ ਵੱਡੀ ਗਈ ਇੱਕ ਇੱਕ ਟੁੱਟ ਗਈ ਕਬੱਡੀ ਗਈ ਆ ਵਾ ਵਾ ਹੋਰ ਸਿਰ 'ਚ ਵੀ ਡੂੰਗੀ ਸੱਟ ਆ ਗਈ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਹਾਂਜੀ ਹਾਂਜੀ ਕੀਤੀ ਆ ਜੀ ਚਾਹੀਏ ਬਹੁਤ ਰੁਕੀ ਚੰਗੀ ਹੈ ਕਿ ਤੱਕ ਤਿੰਨ ਚਾਰ ਜਣੇ ਹੋ ਰਿਹਾ ਨਾਲ ਹੈਗਾ ਹਾਂਜੀ ਹਾਂਜੀ ਇਹ ਮੰਦੀ ਵਸਤਾ ਲੈ ਇਹਨਾਂ ਇਨਸਾਫ ਦੀ ਮੰਗੀ ਕੀਤੀ ਆ ਮੈਂ ਉਹ ਆ ਕੀ ਆ ਜੇ ਮੇਰਾ ਨਾਲ ਅੰਤ ਸ਼ਰਮਾ ਹੈ ਜੀ ਆਈ ਉੱਥੇ ਆਉਂਦੇ ਹੀ ਠੀਕ ਹੈ ਇਹ ਵੀ ਪੱਲੀ ਜਾਣੇ ਗੱਲ ਪੈ ਗਈ ਠੀਕ ਹੈ ਹਾਂ ਜਿਹੜੇ ਪੁਗਰਮੀਤ ਭੋਲਾ ਹੈਗਾ ਉਹ ਤੇ ਲਾਰਜ ਸਟਾਲ ਚ ਚਲਾਉਂਦਾ ਵਾ ਠੀਕ ਹੈ ਦੋ ਨੰਬਰ ਦੇ ਕੰਮ ਕਰਦਾ ਉੱਥੇ ਠੀਕ ਹੈ ਬਹੁਤ ਜਨ ਅਹੀਂ ਉੱਥੇ ਮੁੰਡਾ ਚੁੱਪਣਗੇ ਉੱਪਰੋਂ ਬੋਤਲਾ ਮਾਰਦੇ ਸੀ ਠੀਕ ਹੈ ਮੁੰਡਾ ਵੀ ਨਹੀਂ ਤਕੰ ਦਿੱਤਾ ਉਹਨਾਂ ਨੇ ਇਹ ਤੁਹਾਡੇ ਵੀ ਚੱਟਾ ਲੱਗਿਆ ਹਾਂ ਜੀ ਹਾਂ ਜੀ ਹਾਂ ਜੀ ਅਹੀਂ ਬੋਤਲਾ ਮਾਰੀ ਆ ਉਹਨਾਂ ਉੱਪਰੋਂ ਠੀਕ ਹੈ ਤੇ ਅਹੀਂ ਉਹਨੂੰ ਕਿ ਮਾਹ ਲੈਂਦਾ ਉਹਨਾਂ ਪਹਿਲਾਂ ਆਪਰੀ ਲੈ ਕੇ ਉਹਨਾਂ ਨੇ ਕਿਹਾ ਕਿ ਅਮਰਦੀਪ ਲਾਜੋ ਅਮਰਦੀਪ ਉਸ ਮੋਕੇ ਪੁਜੀ ਪੁਲਸ ਨਹੀਂ ਪਹੁੰਚੀ ਮੋਸ਼ਕਾਇਦ ਕੀਤੀ ਪੁਲਸ ਨੂੰ ਪੁਲਸ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਨਹੀਂ ਇਲਾਕਾ ਦੱਸੋ ਜਿਹੜਾ ਹੈ ਇਲਾਕਾ ਗਰਨਾਨਪੁਰਾ 8 ਨੰਬਰ ਗਲੀ ਇਹ ਦੋ ਤਰ੍ਹਾਂ ਦਾ ਝਗੜਾ ਹੋਇਆ ਵਾ ਆਪਸ ਵਿੱਚ ਮਿਲ ਬਕਾਨ ਸ਼ਾਟ ਹੋਇਆ ਵਾ ਤੋਂ ਕੋਲ ਸਾਨੂੰ ਮਿਲੇ ਆ ਗੋਲੀ ਚੱਲੀ ਆ ਜਿਹਦੇ ਵਿੱਚ ਇੱਕ ਆਪਣੇ ਵਿਅਕਤੀ ਹੈਗਾ ਗਰਮੀਤ ਸਿੰਘ ਖੋਲਾ ਜਿਹੜਾ ਜ਼ਖਮੀ ਹੋਇਆ ਵਾ ਠੀਕ ਹੈ ਜੀ ਇਹ ਇਹਦੇ ਜਿਹੜਾ ਮਤਲਬ ਗਨ ਸ਼ਾਟ ਦੇ ਨਾਲ ਇਨਜਰਡ ਹੋਇਆ ਵਾ ਦੂਜੇ ਬੰਦੇ ਜਿਹੜਾ ਆ ਸਤਵੀਰ ਸਿੰਘ ਸੱਤਾ ਆ ਜਿਨ੍ਹਾਂ ਦਾ ਕੋਈ ਮਤਲਬ ਦੂਸਰੇ ਵੇਪਨ ਜਿਹੜੇ ਹੁੰਦੇ ਆ ਦਾਤਰ ਕਿਰਪਾਨ ਵਗੈਰਾ ਦੀ ਸੱਟ ਲੱਗੀ ਆ ਦੋਨੋਂ ਹਸਪੀਟਲ ਨੇ ਸਾਨੂੰ ਅਜੇ ਤੱਕ ਕਿਸੇ ਨੇ ਕੋਈ ਸਟੇਟਮੈਂਟ ਨਹੀਂ ਦੱਸੀ ਕਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੋਇਆ ਵਾ ਜਦੋਂ ਸਟੇਟਮੈਂਟ ਦੇਣਗੇ ਤਰਜੋ ਹੋਏਗੀ ਫਿਰ ਪਤਾ ਲੱਗੇਗਾ ਇੱਕ ਟੀਮ ਸਾਡੀ ਉਧਰ ਗਈ ਹੋਈ ਆ ਹਸਪੀਟਲ ਗਈ ਹੋਈ ਆ ਅਸੀਂ ਇੱਥੇ ਮੌਕੇ ਤੇ ਖੜੇ ਆ ਉਹਨਾਂ ਦਾ ਜਿਹੜੇ ਘਰ ਨੇ ਉਹ ਬੰਦ ਨੇ ਜਿਨ੍ਹਾਂ ਦੇ ਨਾਲ ਇਨਸੀਡੈਂਟ ਹੋਇਆ ਵਾ ਹਾਂਜੀ ਦੋ ਕੋਲ ਮਿਲੇ ਆ ਜਿਨ੍ਹਾਂ ਨੇ ਬਾਈਕ ਵੀ ਜਿਹੜਾ ਹਾਂਜੀ ਹਾਂ ਉਹ ਤਾਂ ਜੇ ਪਤਾ ਨਹੀਂ ਨਾ ਕਿਦਾ ਆ ਕਿਦਾ ਨਹੀਂ ਆ ਪਰ ਇਹਨੂੰ ਬਰਾਬਦਗੀ ਨਹੀਂ ਕਹਿ ਸਕਦੇ ਮਤਲਬ ਕਿ ਕੋਈ ਡਰਦਾ ਛੱਡ ਕੇ ਨੱਟ ਗਿਆ ਜਾਂ ਕੋਈ ਇਨਸੀਡੈਂਟ ਵਾਲੇ ਆ ਨਹੀਂ ਅਜੇ ਕੋਈ ਗੱਲ ਨਹੀਂ ਓ ਜੀ ਮਤਲਬ ਅਜੇ ਤੇ ਇਹ ਵੀ ਨਹੀਂ ਪਤਾ ਵੀ ਗੋਲੀ ਕਿੰਨੇ ਚਲਾਈ ਗਿਆ ਹਾਂਜੀ ਸੀਸੀਟੀਵੀ ਚੱਲ ਰਿਹਾ ਵਾ ਅਜੇ ਕੁਝ ਪਤਾ ਨਹੀਂ ਲੱਗਿਆ ਹਾਂ ਜਦੋਂ ਪਤਾ ਲੱਗਦਾ ਤੁਹਾਨੂੰ ਟਾਈਮ ਟੂ ਟਾਈਮ ਸਾਰਾ ਕੋਈ ਦੱਸ ਦਵਾਂਗੇ ਸਰ ਪੁਲਿਸ ਨੂੰ ਲक्की ਕਾਰਵਾਈ ਹੁੰਦੀ ਹੈ ਪੁਲਿਸ ਜਦੋਂ ਕੰਪਲੇਂਟ ਮਿਲੇਗੀ ਉਹਦੇ ਅਕੋਰਡਿੰਗ ਜੋ ਸਟੇਟਮੈਂਟ ਕੇਸ ਅਧੀ ਹੋਏਗੀ ਉਹਦੇ ਮੁਤਾਬਕ ਜਿਹਦੇ ਇੰਗੇਜਡ ਹੋਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਉਹਨਾਂ ਨੂੰ ਰੈਸਟ ਕੀਤਾ ਜਾਏਗਾ ਜੇਲ੍ਹ ਪੇ ਜਾ ਜਾਏਗਾ